ਸਿੱਖਿਆ ਕ੍ਰਾਂਤੀ ਦੇ ਸਕੂਲ ਪ੍ਰੋਗਰਾਮ ਦੇ ਤਹਿਤ ਵਿਧਾਨ ਸਭਾ ਹਲਕਾ ਫਿਲੌਰ ਦੇ ਸ਼ਹਿਰ ਗੁਰਾਇਆ ਦੇ ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ ਉਦਘਾਟਨ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਪਹੁੰਚੇ। ਵੱਖ-ਵੱਖ ਸਕੂਲੀ ਉਦਘਾਟਨਾਂ ਮੌਕੇ ਬੋਲਦਿਆਂ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਦਾ ਪੱਧਰ ਉੱਚਾ ਚੱਕਣ ਲਈ ਅਤੇ ਸਹੂਲਤਾਂ ਦੇਣ ਦੇ ਮੰਤਵ ਨਾਲ ਪੂਰੇ ਸੂਬੇ ਭਰ ਵਿੱਚ ਇਹ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ, ਤਾਂ ਕਿ ਗਰੀਬ ਅਤੇ ਲੋੜਵੰਦ ਪਰਿਵਾਰਾਂ ਦੇ ਬੱਚੇ ਵੀ ਵਧੀਆ ਸਿੱਖਿਆ ਹਾਸਲ ਕਰ ਸਕਣ। ਇਸ ਮੌਕੇ ਵੱਖ-ਵੱਖ ਸਕੂਲਾਂ ਮੁਖੀਆਂ ਵੱਲੋਂ ਆਏ ਹੋਏ ਮਹਿਮਾਨਾਂ ਅਤੇ ਮੁੱਖ ਮਹਿਮਾਨ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦੇ ਮਹੱਤਵਪੂਰਨ ਕਸਬਾ ਗੁਰਾਇਆ ਸ਼ਹਿਰ, ਗੁਰਾਇਆ ਸ਼ਹਿਰ ਦੇ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਲੜਕੀਆਂ ਦਾ ਆ, ਉਸ ਤੇ ਅੱਜ ਹਾਲ ਦੇ ਵਿੱਚ ਅਸੀਂ ਅੱਜ ਸਿੱਖਿਆ ਕ੍ਰਾਂਤੀ ਪੰਜਾਬ ਬਦਲਦਾ ਪੰਜਾਬ ਉਸ ਵਿਸ਼ੇ ਤੇ ਜਿਹੜਾ ਅੱਜ ਅਸੀਂ ਫੰਕਸ਼ਨ ਕੀਤਾ ਸੀ। ਔਰ ਇਸ ਮੌਕੇ ਤੇ ਅਸੀਂ ਉਹਨਾਂ ਤੇਤੀ ਬੱਚੀਆਂ ਨੂੰ, ਜਿਨ੍ਹਾਂ ਨੇ ਕਿ ਐਨ ਐਸ ਕਿਊ ਐਫ ਇੱਕ ਜਿਹੜਾ ਹੈਗਾ ਕਿੱਤਾ ਮੁਖੀ ਸਕੀਮ ਆ, ਉਸ ਦੇ ਵਿੱਚ ਜਿਹੜਾ ਹੈ ਸਿਲਾਈ ਮਸ਼ੀਨਾਂ ਜਿਹੜੀਆਂ ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਵਾਈਆਂ। ਇਹਨਾਂ ਬੱਚੀਆਂ ਨੇ ਉਸ ਕੋਰਸ ਦੇ ਵਿੱਚ ਮੁਹਾਰਤ ਹਾਸਲ ਕਰਕੇ ਇੱਥੋਂ ਪਲੱਸ ਟੂ ਦੀ ਸਿੱਖਿਆ ਗ੍ਰਹਿਣ ਕੀਤੀ ਆ। ਇਹਨਾਂ ਬੱਚੀਆਂ ਨੂੰ ਤੇਤੀ ਸਿਲਾਈ ਮਸ਼ੀਨਾਂ ਦਿੱਤੀਆਂ ਤਾਂ ਕਿ ਇਹ ਆਪਣੇ ਸਮਾਜ ਦੇ ਵਿੱਚ ਜਾ ਕੇ, ਆਪਣੇ ਘਰਾਂ ਦੇ ਵਿੱਚ ਜਾ ਕੇ ਜਿਹੜਾ ਹੈ ਹੋਰ ਇਸ ਨੂੰ ਵਧੀਆ ਢੰਗ ਦੇ ਨਾਲ, ਸੁਚਾਰੂ ਢੰਗ ਦੇ ਨਾਲ ਜਿਹੜਾ ਹੈਗਾ ਚਲਾ ਕੇ ਆਪਣੇ ਰੋਜ਼ੀ ਰੋਟੀ ਦਾ ਵੀ ਸਾਧਨ ਬਣਾ ਸਕਦੇ ਆ ਔਰ ਸਮਾਜ ਦੇ ਵਿੱਚ ਇੱਕ ਨਵੀਂ ਜ਼ਿੰਦਗੀ ਜਿਊਣ ਦੀ ਜਿਹੜੀ ਆ ਪ੍ਰੇਰਨਾ ਦੇ ਸਕਦੇ ਆ। ਸੋ ਪੰਜਾਬ ਦੇ ਜਿੰਨੇ ਵੀ ਸਰਕਾਰੀ ਸਕੂਲ ਨੇ, ਉਹਨਾਂ ਸਾਰੇ ਹੀ ਸਕੂਲਾਂ ਦੇ ਵਿੱਚ ਕਿੱਤਾ ਮੁਖੀ ਸਕੀਮਾਂ ਰਾਹੀਂ, ਚਾਹੇ ਉਹ ਸਿਲਾਈ ਦਾ ਮੁੱਦਾ ਹੋਵੇ ਜਾਂ ਬਿਊਟੀਸ਼ੀਅਨ ਦਾ ਮੁੱਦਾ ਹੋਵੇ ਜਾਂ ਕੰਪਿਊਟਰ ਪ੍ਰਣਾਲੀ ਦਾ ਹੋਵੇ ਜਾਂ ਹੋਰ ਸਕਿੱਲ ਪ੍ਰੋਗਰਾਮ ਹੋਣਗੇ, ਉਹ ਸਾਰੇ ਅਸੀਂ ਬੱਚਿਆਂ ਨੂੰ ਪ੍ਰੋਵਾਈਡ ਕਰ ਰਹੇ ਹਾਂ। ਜਿੱਥੇ ਵੀਹ ਹਜ਼ਾਰ ਸਕੂਲਾਂ ਦੇ ਵਿੱਚ ਲਗਭਗ ਅਠਾਈ ਲੱਖ ਬੱਚੇ ਜਿਹੜੇ ਆ ਉਹ ਪੜ੍ਹਦੇ ਆ, ਉਹਨਾਂ ਦੇ ਅਸੀਂ ਭਵਿੱਖ ਨੂੰ ਬਣਾਉਣ ਲਈ ਜਿਸ ਤਰ੍ਹਾਂ ਅੱਜ ਇਸ ਸਕੂਲ ਦੇ ਵਿੱਚ ਬੱਚੀਆਂ ਨੂੰ ਜਿਹੜੀਆਂ ਸਿਲਾਈ ਮਸ਼ੀਨਾਂ ਦਿੱਤੀਆਂ ਆ ਔਰ ਆਪਣੀ ਜ਼ਿੰਦਗੀ ਜਿਉਣ ਲਈ ਆਪਣੇ ਆਪ ਪੈਰਾਂ ਤੇ ਖੜ੍ਹਨ ਦੀ ਜਿਹੜੀ ਪ੍ਰੇਰਨਾ ਆ, ਉਹ ਪੰਜਾਬ ਸਰਕਾਰ ਔਰ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਜਿਹੜੇ ਸਾਡੇ ਬਹੁਤ ਹੀ ਸਤਿਕਾਰਤ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਬੈਂਸ ਜੀ, ਉਹਨਾਂ ਦੇ ਯਤਨਾਂ ਸਦਕਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਪੰਜਾਬ ਬਦਲਦਾ ਪੰਜਾਬ ਜਿਹੜਾ ਚੱਲ ਰਿਹਾ ਆ, ਉਸ ਦੇ ਵਿੱਚ ਅੱਜ ਬਹੁਤ ਹੀ ਵੱਡਾ ਸਕੂਲਾਂ ਦੇ ਵਿੱਚ ਕਾਇਆ ਕਲਪ ਹੋ ਰਹੀ ਆ। ਸਕੂਲਾਂ ਨੂੰ ਪੂਰੇ ਸਮੁੱਚੀ ਬਾਉਂਡਰੀ ਵਾਲਾਂ ਦੇ ਨਾਲ, ਲਾਇਬ੍ਰੇਰੀਆਂ ਦੇ ਨਾਲ, ਪ੍ਰਯੋਗਸ਼ਾਲਾਵਾਂ ਦੇ ਨਾਲ ਔਰ ਵਧੀਆ ਜਿਹੜੇ ਹੈਗੇ ਆ ਕਮਰੇ ਅਤਿ ਆਧੁਨਿਕ ਜਿਹੜੇ ਆ ਮੁਹੱਈਆ ਕਰਵਾਏ ਜਾ ਰਹੇ ਆ। ਔਰ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਸਕੂਲਾਂ ਵੱਲ ਜਿਹੜਾ ਧਿਆਨ ਨਹੀਂ ਸੀ ਦਿੱਤਾ, ਪਰੰਤੂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਸਿਰਫ ਤੇ ਸਿਰਫ ਸਕੂਲਾਂ ਦੀ ਕਾਇਆ ਕਲਪ ਕਰਨ ਦੇ ਲਈ ਜਿਹੜੀ ਯਤਨਸ਼ੀਲ ਆ। ਸੋ ਆਓ ਮੈਂ ਤੁਹਾਨੂੰ ਵੀ ਮੀਡੀਆ ਰਾਹੀਂ ਇੱਕ ਸੱਦਾ ਦਿੰਦਾ ਆ ਤੇ ਆਪਾਂ ਜੇ ਵਧੀਆ ਸਮਾਜ ਜੋ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸੋਚ ਆ, ਰੰਗਲਾ ਪੰਜਾਬ ਜੇ ਆਪਾਂ ਬਣਾਉਣਾ ਤਾਂ ਇਹਨਾਂ ਸਕੂਲਾਂ ਦੇ ਨਾਲ ਜੁੜ ਕੇ ਇਹਨਾਂ ਬੱਚਿਆਂ ਦਾ ਉਜਵਲ ਭਵਿੱਖ ਬਣਾਈਏ।
ਇਹਨਾਂ ਬੱਚੀਆਂ ਦਾ ਉਜਵਲ ਭਵਿੱਖ ਹੋਣ ਦੇ ਨਾਲ ਇਹ ਜਿਹੜਾ ਹੈਗਾ ਸਮਾਜ ਦੇ ਇੱਕ ਬਹੁਤ ਹੀ ਵਧੀਆ ਰੋਲ ਅਪਣਾਉਣਗੀਆਂ, ਤਾਂ ਆਪੇ ਜਿਹੜਾ ਰੰਗਲਾ ਪੰਜਾਬ ਬਣੇਗਾ। ਸੋ ਸਾਰੇ ਸਾਥੀਆਂ ਦਾ ਮੈਂ ਧੰਨਵਾਦ ਕਰਦਾ।
ਤੁਹਾਡੇ ਵੱਲੋਂ ਅੱਜ ਕਿੰਨੇ ਸਕੂਲਾਂ ਦਾ ਦੌਰਾ ਕੀਤਾ ਜਾ ਰਿਹਾ ਹੈ?
ਸਾਡੇ ਅੱਜ ਜਿਹੜੇ ਹੈਗੇ ਆ ਲਗਭਗ ਛੇ ਸਕੂਲ ਆ, ਜਿਨ੍ਹਾਂ ਸਕੂਲਾਂ ਦੇ ਵਿੱਚ ਅਸੀਂ ਜਿਹੜਾ ਉਹ ਉਦਘਾਟਨ ਕਰ ਰਹੇ ਆ। ਇਸ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ, ਉੱਥੇ ਵੀ ਅਸੀਂ ਗਿਆਰਾਂ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਇੱਕ ਬਹੁਤ ਹੀ ਵਧੀਆ ਜਿਹੜੀ ਲੈਬ ਪ੍ਰਯੋਗਸ਼ਾਲਾ, ਜਿਹੜੀ ਸਾਇੰਸ ਵਿਸ਼ੇ ਨਾਲ ਸੰਬੰਧਿਤ ਸੀ, ਉਸ ਦੀ ਜਿਹੜੀ ਤਿਆਰੀ ਹੋਈ ਆ। ਦਸ ਕੁ ਲੱਖ ਦੀ ਲਾਗਤ ਦੇ ਨਾਲ ਇੱਕ ਬਹੁਤ ਹੀ ਵਧੀਆ ਜਿਹੜਾ ਏਸੀ ਰੂਮ ਜਿਹੜਾ ਹੈਗਾ ਉਹ ਵੀ ਉੱਥੇ ਤਿਆਰ ਹੋਇਆ ਹੈਗਾ। ਕੁਝ ਹੋਰ ਰਿਪੇਅਰ ਐਂਡ ਮੇਨਟੇਨੈਂਸ ਦੇ ਜਿਹੜੇ ਆ ਕੰਮ ਉੱਥੇ ਲਗਭਗ ਚੌਵੀ ਪੱਚੀ ਲੱਖ ਦੀ ਲਾਗਤ ਦੇ ਨਾਲ ਉਸ ਸਕੂਲ ਦੇ ਪ੍ਰੋਜੈਕਟਾਂ ਦਾ ਜਿਹੜਾ ਸੀ ਉਹ ਉਦਘਾਟਨ ਕੀਤਾ ਆ। ਇੱਥੇ ਵੀ ਰਿਪੇਅਰ ਮੇਨਟੇਨੈਂਸ ਦਾ ਜੋ ਵਾਸ਼ਰੂਮਾਂ ਦਾ ਸੀ ਔਰ ਜਿਹੜੀਆਂ ਸਿਲਾਈ ਮਸ਼ੀਨ ਦਾ ਪ੍ਰੋਜੈਕਟ ਸੀ, ਜਿਹੜੇ ਹੋਰ ਵੀ ਇਹ ਸਕੂਲ ਦੇ ਜਿਹੜੇ ਗ੍ਰਾਂਟਾਂ ਆਈਆਂ ਨੇ, ਪੈਸੇ ਆਏ ਨੇ, ਉਹਨਾਂ ਸਾਰਿਆਂ ਦਾ ਅਸੀਂ ਉਦਘਾਟਨ ਕਰ ਰਹੇ ਹਾਂ। ਅੱਗੇ ਜਿਹੜਾ ਹੈਗਾ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਪਿੰਗਾ ਵਾਲਾ ਜਿਹੜਾ ਹੈਗਾ ਉੱਥੇ ਜਾਵਾਂਗੇ। ਉਸ ਤੋਂ ਉਪਰੰਤ ਅਸੀਂ ਜਿਹੜਾ ਹੈਗਾ ਬੋਪਾਰਾਮਾ ਹਾਈ ਸਕੂਲ ਦੇ ਵਿੱਚ ਜਾਵਾਂਗੇ। ਫਿਰ ਜਿਹੜਾ ਹੈਗਾ ਅੱਗੇ ਇੱਕ ਜਿਹੜਾ ਚੱਕ ਥੋਥਲ ਸਕੂਲ ਹੈ ਸਰਕਾਰੀ ਪ੍ਰਾਇਮਰੀ, ਉੱਥੇ ਜਾ ਕੇ ਜਿਹੜਾ ਹੈਗਾ ਅਸੀਂ ਉਹਨਾਂ ਬੱਚਿਆਂ ਨੂੰ ਉਹ ਕਮਰੇ ਔਰ ਜਿਹੜਾ ਵੀ ਚੀਜ਼ਾਂ ਹੈਗੀਆਂ ਉਹ ਸਾਰੀਆਂ ਸਮਰਪਿਤ ਕਰਾਂਗੇ।
ਵਿਭਾਗ ਦੇ ਸਿੱਖਿਆ ਕ੍ਰਾਂਤੀ ਮਿਸ਼ਨ ਤਹਿਤ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਵਿਖੇ ਇੱਕ ਸਾਇੰਸ ਲੈਬ ਦਾ ਉਦਘਾਟਨ ਸ਼੍ਰੀ ਪ੍ਰੇਮ ਕੁਮਾਰ ਜੀ, ਹਲਕਾ ਇੰਚਾਰਜ ਫਿਲੌਰ ਆਮ ਆਦਮੀ ਪਾਰਟੀ ਤੋਂ, ਉਹਨਾਂ ਨੇ ਕਰਮ ਕਮਲਾਂ ਨਾਲ ਅੱਜ ਇਸ ਲੈਬ ਨੂੰ ਬੱਚਿਆਂ ਲਈ ਸਮਰਪਿਤ ਕੀਤਾ ਤੇ ਉਦਘਾਟਨ। ਤੇ ਅੱਜ ਇਸੇ ਫੰਕਸ਼ਨ ਇੱਕ ਫੰਕਸ਼ਨ ਦੇ ਰੂਪ ਦੇ ਵਿੱਚ ਜਿਹੜੇ ਵਿਦਿਆਰਥੀ ਸਾਡੇ ਜਿਹੜੇ ਨਾਨ ਬੋਰਡ ਕਲਾਸਿਸ ਦੇ ਵਿੱਚੋਂ ਫਸਟ, ਸੈਕੰਡ, ਥਰਡ ਆਏ ਸੀ, ਉਹਨਾਂ ਦੇ ਮਾਂ ਪਿਓ ਤੇ ਉਹਨਾਂ ਵਿਦਿਆਰਥੀਆਂ ਨੂੰ ਵੀ ਸਨਮਾਨ। ਤੇ ਇਸੇ ਤਰ੍ਹਾਂ ਇਸੇ ਲੜੀ ਦੇ ਵਿੱਚ ਸਾਡੇ ਜਿਹੜੇ ਵਿਦਿਆਰਥੀ ਜੋ ਕਿ ਜ਼ਿਲ੍ਹਾ ਪੱਧਰੀ ਮੁਕਾਬਲਿਆਂ ਦੇ ਵਿੱਚ ਫਸਟ, ਸੈਕੰਡ, ਥਰਡ ਆਏ ਸੀ, ਉਹਨਾਂ ਨੂੰ ਵੀ ਜਿਹੜਾ ਇਸ ਫੰਕਸ਼ਨ ਦੇ ਵਿੱਚ ਜਿਹੜਾ ਹੈ ਉਹ ਸਨਮਾਨ। ਤੋ ਮੈਂ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਇਸ ਜਿਹੜੀ ਅਚੀਵਮੈਂਟ ਉਹਨਾਂ ਦੀ, ਜਿਹੜੇ ਫਸਟ, ਸੈਕੰਡ, ਥਰਡ ਆਏ ਸੀ, ਉਹਨਾਂ ਲਈ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਨਾਲ ਹੀ ਇਹਨਾਂ ਦੇ ਟੀਚਰ ਗਾਈਡ ਜੋ ਕਿ ਇਹਨਾਂ ਨੂੰ ਗਾਈਡ ਕੀਤਾ ਤਾਂ ਕਿ ਫਸਟ, ਸੈਕੰਡ, ਥਰਡ ਆਏ, ਉਹਨਾਂ ਨੂੰ ਮੈਂ ਵਧਾਈ ਦਿੰਦਾ ਵਾਂ। ਤੇ ਸਾਡੇ ਕੋਚ ਜਸਮਾਨ ਜੀ, ਜਿਨ੍ਹਾਂ ਦੇ ਸਦਕਾ ਇਹ ਵਿਦਿਆਰਥੀ ਜਿਹੜੇ ਸਪੋਰਟਸ ਦੇ ਸੀਗੇ, ਜ਼ਿਲ੍ਹਾ ਪੱਧਰੀ ਦੇ ਵਿੱਚ ਆਪਣਾ ਨਾਮ ਨਾ ਖੱਟਿਆ।
ਮੈਂ ਅੰਜੂ ਬਾਲਾ, ਸਕੂਲ ਇੰਚਾਰਜ, ਸਰਕਾਰੀ ਕੰਨਿਆ ਪ੍ਰਾਇਮਰੀ ਸਮਾਰਟ ਸਕੂਲ ਗੁਰਾਇਆ। ਮੇਰੇ ਨਾਲ ਮੇਰੇ ਸੱਜੇ ਹੱਥ ਖੜੇ ਨੇ ਸਾਡੇ ਸਮਾਜ ਸੇਵੀ ਤੇ ਸਕੂਲ ਮੈਨੇਜਮੈਂਟ ਕਮੇਟੀ ਦੇ ਐਕਸ ਮੈਂਬਰ, ਜਿਹੜੇ ਕਿ ਅਮਰੀਕਾ ਤੋਂ ਨੇ, ਸਰਦਾਰ ਸੁਰਜੀਤ ਸਿੰਘ ਜੀ, ਮੇਰੇ ਵੱਡੇ ਭਾਜੀ, ਇਹਦੇ ਇੱਧਰ ਸਾਡੇ ਸਰਦਾਰ ਚਰਨਜੀਤ ਸਿੰਘ ਜੀ, ਜਿਹੜੇ ਕਿ ਸਾਡੇ ਸਕੂਲ ਨੂੰ ਬਹੁਤ ਵੱਡਾ ਸਹਿਯੋਗ ਹੈ। ਇਹਨਾਂ ਨੇ ਸਾਡਾ ਸਕੂਲ ਬੰਦ ਹੋ ਚੁੱਕਾ ਸੀ, ਇਸ ਸਕੂਲ ਨੂੰ ਤਾਲੇ ਲੱਗ ਗਏ ਸੀ, ਤੇ ਇਹਦੇ ਨਾਲ ਇਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਇਹ ਸਕੂਲ ਬੰਦ ਹੋ ਗਿਆ, ਮੈਂ ਇਸ ਸਕੂਲ ਤੋਂ ਅਸੀਂ ਦੂਸਰੇ ਸਕੂਲ 'ਚ ਮਰਜ ਹੋ ਗਏ ਤੇ ਮੇਰੇ ਕੋਲ ਉਸ ਸਕੂਲ ਦਾ ਚਾਰਜ ਆ ਗਿਆ, ਤਾਂ ਇਹਨਾਂ ਦੇ ਦਿਲ ਦੇ ਵਿੱਚ ਵੀ ਗੱਲ ਸੀਗੀ ਕਿ ਭੈਣ ਜੀ ਹੁਣੀ ਇੱਥੇ ਵਧੀਆ ਪੜ੍ਹਾਉਂਦੇ ਸੀਗੇ, ਸਿਰਫ ਬਿਲਡਿੰਗ ਅਣਸੁਰੱਖਿਅਤ ਸੀ। ਸਾਡੇ ਵਿਭਾਗ ਨੇ, ਸਾਡੇ ਸਿੱਖਿਆ ਸਕੱਤਰ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਨੇ ਇਹ ਸੋਚਿਆ ਕਿ ਜੇ ਕੋਈ ਬੱਚਾ ਇਹਦੇ ਨੀਚੇ ਆ ਗਿਆ ਤਾਂ ਇਹ ਜਿਹੜੀ ਬਿਲਡਿੰਗ ਆ ਇਹ ਸਾਨੂੰ ਕਿਤੇ ਖਰਾਬ ਨਾ ਕਰੇ। ਦੂਸਰਾ ਸਾਡੇ ਕੋਲ ਸੀਗਾ ਇਨਫਰਾ, ਸਾਡਾ ਬਿਲਡਿੰਗ ਦੀ ਘਾਟ ਹੋਣ ਕਰਕੇ ਜਦੋਂ ਮੈਂ ਇਹਨਾਂ ਨਾਲ ਗੱਲ ਕੀਤੀ ਕਿ ਅਸੀਂ ਬੱਚੇ ਬਿਠਾਉਣੇ ਆ ਤੇ ਅਸੀਂ ਤੁਹਾਡੀ ਕੰਧ ਨੂੰ ਓਪਨ ਕਰਕੇ ਇੱਧਰ ਬੱਚੇ ਬਿਠਾ ਸਕਦੇ ਹਾਂ, ਤਾਂ ਕਿ ਅਸੀਂ ਸਾਡੇ ਸਾਨੂੰ ਸਰਕਾਰ ਤੋਂ ਅੱਜ ਤੋਂ ਦੋ ਸਾਲ ਪਹਿਲਾਂ ਇੱਕ ਦੋ ਗ੍ਰਾਂਟ ਆਈਆਂ ਕਲਾਸਰੂਮ ਦੀਆਂ, ਇੱਕ ਗ੍ਰਾਂਟ ਸੀ ਮੇਜਰ ਰਿਪੇਅਰ ਦੀ ਕਿ ਤੁਸੀਂ ਛੱਤਾਂ ਨੂੰ ਤੇ ਇਸ ਬਿਲਡਿੰਗ ਨੂੰ ਉੱਚਾ ਚੁੱਕ ਲਓ, ਪਰ ਇਹ ਜਿਹੜਾ ਸਾਰੇ ਗੁਰਾਇਆਂ ਦਾ ਪਾਣੀ ਇਸ ਬਿਲਡਿੰਗ ਦੇ ਅੰਦਰ ਆਉਂਦਾ ਸੀ, ਤਾਂ ਇਹ ਸਕੂਲ ਘੱਟੋ ਘੱਟ ਸਾਨੂੰ ਸੱਤ ਫੁੱਟ ਉੱਚਾ ਚੁੱਕਣਾ ਪੈਣਾ ਸੀ, ਇਸ ਲਈ ਸਾਨੂੰ ਪੈਸਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਇਹ ਸਾਨੂੰ ਇਹ ਤਾਂ ਮੈਨੂੰ ਇਹ ਸਕੂਲ ਦੇ ਵਿੱਚ ਸਤਾਰਾਂ ਅਠਾਰਾਂ ਸਾਲ ਹੋ ਗਏ, ਜਦੋਂ ਇਹ ਬਹੁਤ ਨੀਵੀਂ ਬਿਲਡਿੰਗ ਸੀਗੀ, ਅਸੀਂ ਇਹਦੇ ਲਈ ਐਫਰਟਸ ਕਰਦੇ ਸੀ, ਪਰ ਇਹ ਬਿਲਡਿੰਗ ਸਾਰੀ ਦੀ ਸਾਰੀ ਢਾਹ ਕੇ ਦੁਬਾਰਾ ਬਣਨੀ ਸੀ। ਇਸ ਕਰਕੇ ਜਦੋਂ ਸਕੂਲ ਜਦੋਂ ਬੰਦ ਹੋ ਗਿਆ, ਇਹ ਖਸਤਾ ਹਾਲਤ ਦੇ ਵਿੱਚ ਸੀ, ਕਿਸੇ ਦਾ ਨੁਕਸਾਨ ਨਾ ਹੋ ਜਾਏ ਬੱਚੇ ਦਾ, ਉਹ ਤੋਂ ਦੋ ਦਿਨ ਬਾਅਦ ਫਿਰ ਜਿਹੜੇ ਕ੍ਰਿਸ਼ਨ ਕੁਮਾਰ ਜੀ ਸੀਗੇ ਉਹਨਾਂ ਨੂੰ ਕਹਿ ਕੇ ਅਸੀਂ ਉਹਨਾਂ ਦਾ ਕਾਫੀ ਰਿਕੁਐਸਟ ਕੀਤੀ ਕਿ ਸਰ ਆਪਣਾ ਵਜੂਦ ਖਤਮ ਹੋ ਜਾਣਾ, ਫਿਰ ਦੁਬਾਰਾ ਇਹ ਸਕੂਲ ਸੁਰਜੀਤ ਹੋਇਆ। ਉਹਦੇ ਵਾਸਤੇ ਐਕਸਟੈਂਸ਼ਨ ਜਿਹੜੀ ਆ, ਇਹਨਾਂ ਕੋਲ ਮੈਂ ਆਪਣੀ ਇੱਛਾ ਜ਼ਾਹਰ ਕੀਤੀ ਸੀ ਕਿ ਤੁਹਾਡੇ ਬਜ਼ੁਰਗਾਂ ਨੇ ਸਾਨੂੰ ਕਿਹਾ ਸੀ ਕਮਰਾ ਪਾ ਕੇ ਦੇਣਾ, ਉਹਨਾਂ ਨੇ ਉਸ ਚੀਜ਼ ਨੂੰ ਨਿਭਾਉਂਦੇ ਹੋਏ ਆਪਣੇ ਮਾਤਾ ਪਿਤਾ ਦੇ ਨਾਮ ਨੂੰ ਰੌਸ਼ਨ ਕਰਦੇ ਹੋਏ ਸਾਡੇ ਸਕੂਲ ਨੂੰ ਇੱਕ ਕਰੋੜ ਰੁਪਏ ਦੀ ਪ੍ਰਾਪਰਟੀ ਪਰਚੇਜ਼ ਕਰਕੇ ਦਿੱਤੀ। ਪਹਿਲਾਂ ਸਾਨੂੰ ਦੋ ਸਾਲ ਬੱਚਿਆਂ ਨੂੰ ਵੈਸੇ ਬੈਠਣ ਲਈ ਇਹਨਾਂ ਨੇ ਸਹਿਯੋਗ ਦਿੱਤਾ। ਇਹਦੇ ਨਾਲ ਨਾਲ ਮੇਰੇ ਸੱਜੇ ਹੱਥ ਸਰਦਾਰ ਜੋਗਿੰਦਰ ਸਿੰਘ ਢਿੱਲੋਂ ਭਾਜੀ, ਜਿਹੜੇ ਹੁਣ ਸਾਡੇ ਕੋਲ ਇੱਥੇ ਆਏ ਹੋਏ ਆ ਇੰਗਲੈਂਡ ਤੋਂ, ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ ਸਾਡੇ ਕੋਲ। ਇਹਨਾਂ ਨੇ ਸਕੂਲ ਦੇ ਲੈਫਟ ਸਾਈਡ ਵਾਲੀ ਬਿਲਡਿੰਗ, ਭਾਵ ਕਿ ਸਕੂਲ ਨੂੰ ਜਿਹੜੀ ਹੌਰੀਜ਼ੌਂਟਲ ਐਕਸਪੈਂਸ਼ਨ ਹੈ, ਉਹ ਇਹਨਾਂ ਦੋਨਾਂ ਭਰਾਵਾਂ ਨੇ ਕੀਤੀ ਹੈ।
ਅੱਜ ਦਾ ਇਹ ਸ- ਜਿਹੜਾ ਫੰਕਸ਼ਨ ਸੀ, ਇਹ ਸਰਕਾਰ ਵੱਲੋਂ ਚਲਾਇਆ ਗਿਆ ਸੀ, ਜਿਹਦੇ ਵਿੱਚ ਪ੍ਰੇਮ ਕੁਮਾਰ ਜੀ ਸਾਡੇ ਪ੍ਰਿੰਸੀਪਲ ਚੀਫ ਗੈਸਟ ਬਣ ਕੇ ਆਏ ਤੇ ਕੁਛ ਜਿਹੜੀਆਂ ਸੀਗੀਆਂ ਉਹਨਾਂ ਦੇ ਫਾਰਮਲ ਤੌਰ ਤੇ ਉਦਘਾਟਨ ਕਰਕੇ ਗਏ ਹੈਗੇ ਆ। ਅਸੀਂ ਧੰਨਵਾਦੀ ਹਾਂ ਸਰਕਾਰ ਦੇ ਵੀ ਤੇ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ ਅਸੀਂ ਆਪਣੇ ਸਹਿਯੋਗੀ ਇਹਨਾਂ ਭਰਾਵਾਂ ਦੇ। ਇਹਨਾਂ ਨੇ ਮੇਰੇ ਜਿਹੜੇ ਇੱਧਰ ਖੜ੍ਹੇ ਨੇ ਖੱਬੇ ਹੱਥ ਚਰਨਜੀਤ ਜੀ ਕੁੱਕੂ, ਇਹਨਾਂ ਨੇ ਆਪਣੀ ਬਿਲਡਿੰਗ ਪਰਚੇਜ਼ ਕਰਕੇ, ਪਹਿਲਾਂ ਤਾਂ ਇਹਨਾਂ ਨੇ ਸਾਨੂੰ ਸਕੂਲ ਹੀ ਨਹੀਂ ਤਾਂ ਬੰਦ ਹੋ ਜਾਣਾ ਸੀ, ਅਸੀਂ ਬੱਚੇ ਕਿੱਥੇ ਪੜ੍ਹਾਉਂਦੇ ਜੇ ਸਾਨੂੰ ਸਕੂਲ ਲਈ ਦਿੰਦੇ ਨਾ।
ਇਹਨਾਂ ਨੇ ਪਹਿਲਾਂ ਉੱਥੇ ਸਾਨੂੰ ਇਹ ਅਕਮੋਡੇਟ ਕੀਤਾ, ਉਸ ਤੋਂ ਬਾਅਦ ਇਹ ਸਾਰੀ ਦੀ ਸਾਰੀ ਬਿਲਡਿੰਗ ਇਹਨਾਂ ਨੇ ਡੋਨੇਟ ਕਰ ਦਿੱਤੀ। ਇਹ ਅੱਜ ਸਕੂਲ ਦੇ ਨਾਂ ਆ। ਦੂਜੇ ਪਾਸੇ ਸੱਜੇ ਹੱਥ ਸਰਦਾਰ ਜੋਗਿੰਦਰ ਸਿੰਘ ਜੀ ਆ। ਇਹਨਾਂ ਨੇ ਇਦੋਂ ਵੀ ਪਹਿਲਾਂ ਚਾਰ ਸਾਲ ਪਹਿਲਾਂ ਇਹਨਾਂ ਨੇ ਜਿਹੜੀ ਇਹਨਾਂ ਕੋਲ ਸਾਢੇ ਚਾਰ ਮਰਲੇ ਜਗ੍ਹਾ ਆ, ਉਹ ਬਿਲਕੁਲ ਸਕੂਲ ਦੇ ਫਰੰਟ 'ਤੇ ਲੱਗਦੀ ਆ, ਉਹ ਸਕੂਲ ਦੇ ਨਾਂ ਰਜਿਸਟਰੀ ਕਰਾਤੀ ਸੀ। ਮੈਂ ਇੱਥੇ ਵੀ ਹਾਈਲਾਈਟ ਕਰਨਾ ਚਾਹੁੰਦਾ ਵੀ ਉਹ ਦਾਨ ਕੀਤੀ ਜਗ੍ਹਾ ਨੂੰ ਸਰਕਾਰ ਨੇ ਅੱਜ ਤੱਕ ਇਸ ਸਕੂਲ ਦੇ ਨਾਲ ਮਰਜ ਨਹੀਂ ਕੀਤਾ ਅਤੇ ਨਾ ਹੀ ਉਹਨੂੰ ਖਾਲੀ ਕਰਾਇਆ। ਕੁਛ ਗੁਰਾਇਆ ਦੇ ਜਿਹੜੇ ਆਪਣੇ ਆਪ ਨੂੰ ਕੁਛ ਕਹਿੰਦੇ ਕਹਾਉਂਦੇ ਪਾਸੇ ਦੇ ਬੰਦੇ ਆ, ਉਹ ਇਸ ਚੀਜ਼ ਦੇ ਨਾਲ ਸਹਿਯੋਗ ਨਹੀਂ ਕਰਦੇ। ਸਾਡੀ ਮੈਡਮ ਜੀ ਬੜੇ ਫਰਿਸ਼ਤੇ ਆ, ਬੜੇ ਆਪਣੇ ਗੁਰਾਇਆ ਲਈ ਵਰਦਾਨ ਆ ਕਿ ਇੰਨਾ ਸੋਹਣਾ ਸਕੂਲ ਸਾਨੂੰ ਦੇ ਰਹੇ, ਜਿੱਥੇ ਜਿਹੜੇ ਲੋ ਕਲਾਸ ਦੇ ਕਹਿ ਲਓ ਵੀ ਬੱਚੇ ਆ, ਉਹ ਪੜ੍ਹਦੇ ਆ ਅਤੇ ਅੱਗੇ ਉਹਨਾਂ ਦਾ ਫਿਊਚਰ ਬਣਦਾ।